ਕੀ ਪੰਜਾਬ ਦੇ ਵਿੱਚ ਸੱਚੀ ਮੁੱਚੀ ਇੱਕ ਲੱਖ ਮੁੰਡਾ ਮਾਰਨਾਗਾ? ਆਹ ਵਾਲੇ ਅੰਕਲ ਦੀ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਅੰਕਲ ਇਹ ਵੀਡੀਓ ਦੇ ਵਿੱਚ ਦੱਸ ਰਹੇ ਨੇਗੇ ਕਿ ਇਹਨਾਂ ਨੂੰ ਕਿਸੇ ਰਿਪੋਰਟਰ ਨੇ ਦੱਸਿਆ ਸੀ, ਕਿਸੇ ਪੱਤਰਕਾਰ ਨੇ ਦੱਸਿਆ ਸੀਗਾ ਤੇ ਪੱਤਰਕਾਰ ਨੂੰ ਕਿਸੇ ਮੁਲਾਜ਼ਮ ਨੇ ਦੱਸਿਆ ਸੀਗਾ। ਮੁਲਾਜ਼ਮ ਨੇ ਕਿਹਾ ਕੀ ਸੀ, ਜੋ ਇਹ ਲਫ਼ਜ਼ ਯੂਜ਼ ਕਰਦੇ ਨੇਗੇ ਕਿ ਸਾਨੂੰ ਛੇ ਛੇ ਫੁੱਟੇ ਜਵਾਨ ਚਾਹੀਦੇ ਨੇਗੇ, ਅਸੀਂ ਪੰਜਾਬ ਦੇ ਵਿੱਚ ਇੱਕ ਲੱਖ ਮੁੰਡਾ ਮਾਰਨਾਗਾ। ਮੇਰੇ ਹਿਸਾਬ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਅਗਰ ਆਪਾਂ ਭਰਤੀ ਹੋਣਾ, ਆਫੀਸ਼ੀਅਲ ਅਨਾਉਂਸਮੈਂਟ ਹੁੰਦੀ ਆ, ਉਸ ਤੋਂ ਬਾਅਦ ਭਰਤੀ ਨਿਕਲਦੀ ਹੈਗੀ। ਐਵੇਂ ਨਹੀਂ ਭਰਤੀ ਹੁੰਦੇ ਹੈਗੇ ਕਿ ਮਤਲਬ ਕਿ ਪੁਲਿਸ ਵਾਲੇ ਆਪ ਹੀ ਛੇ ਛੇ ਫੁੱਟ ਜਵਾਨ ਸਾਈਡ ਤੇ ਲਿਆ ਕੇ ਭਰਤੀ ਕਰ ਲੈਂਦੇ ਨੇਗੇ। ਦੂਸਰੇ ਪਾਸੇ ਆਪਾਂ ਮੰਨ ਲੈਂਦੇ ਹਾਂ ਕਿ ਪੱਤਰਕਾਰ ਨੇ ਕਿਹਾ ਹੋਊਗਾ, ਜਮਾਂ ਸਹੀ ਗੱਲ ਹੈਗੀ। ਅਗਰ ਕਿਸੇ ਪੱਤਰਕਾਰ ਨੂੰ ਕਿਸੇ ਮੁਲਾਜ਼ਮ ਨੇ ਇਹ ਗੱਲ ਦੱਸੀ ਹੁੰਦੀ ਤਾਂ ਸੋਸ਼ਲ ਮੀਡੀਆ ਤੇ ਪੱਤਰਕਾਰ ਨੇ ਆ ਕੇ ਰੌਲਾ ਪਾਉਣਾ ਸੀਗਾ। ਪੱਤਰਕਾਰਾਂ ਨੇ ਤਾਂ ਉਹ ਤੁਸੀਂ ਦੇਖਿਆ ਨਹੀਂ ਸੀਗਾ ਰਾਜਵੀਰ ਜਵੰਦੇ ਦਾ ਜਦੋਂ ਸੰਸਕਾਰ ਹੁੰਦਾ ਸੀਗਾ, ਅੰਤਿਮ ਸੰਸਕਾਰ ਕਰ ਰਹੇ ਸੀਗੇ, ਕਿਵੇਂ ਕੈਮਰੇ ਫਿੱਟ ਕਰ ਰਹੇ ਸੀਗੇ ਵੀ ਉੱਤੇ ਵੀ ਸਾਡਾ ਕੈਮਰਾ ਲਵੇ ਵਗ ਜੇ, ਸਾਡਾ ਕੈਮਰਿਆਂ ਤੇ ਡੰਡੇ ਲਾਈ ਫਿਰਦੇ ਸੀਗੇ, ਡੰਡੇ ਫਿੱਟ ਕੀਤੇ ਹੋਏ ਸੀਗੇ ਕੈਮਰਿਆਂ ਤੇ ਵੀ ਲਵੇ ਜਾਈਏ ਅਸੀਂ, ਜਮਾ ਅੱਗ ਦੇ ਲਵੇ ਲਵੇ ਜਾ ਕੇ ਫੁਟੇਜ ਰਿਕਾਰਡ ਹੋਵੇ ਸਾਡੀ। ਕਿ ਉਹਨੇ ਉਹ ਬੰਦੇ ਦਾ ਤਾਂ ਕਰੀਅਰ ਬਣ ਜਾਣਾ ਸੀਗਾ ਰਿਪੋਰਟਰ ਦਾ। ਕਿਸੇ ਵੀ ਰਿਪੋਰਟਰ ਨੇ ਅਗਰ ਇਹ ਗੱਲ ਐਕਸਪੋਜ਼ ਕੀਤੀ ਹੁੰਦੀ, ਉਹ ਬੰਦੇ ਦਾ ਕਰੀਅਰ ਬਣ ਜਾਣਾ ਸੀਗਾ। ਹੁਣ ਅੰਕਲ ਦਾ ਇੱਕ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਫੁੱਲ ਚੜਾਈ ਹੋਈ ਪਈ ਆ, ਫੇਸ ਵੈਲਿਊ ਬਣੀ ਪਈ ਆ। ਉਹ ਰਿਪੋਰਟਰ, ਜਿਹੜੇ ਵੀ ਰਿਪੋਰਟਰ ਦੀ ਅੱਗ ਵਾਂਗੂ ਵਾਇਰਲ ਹੋਣੀ ਸੀਗੀ, ਜਿਹੜੀ ਵੀ ਵੀਡੀਓ ਉਹਨੇ ਪਾਉਣੀ ਸੀਗੀ, ਉਹਨੇ ਐਕਸਪੋਜ਼ ਕਰਨਾ ਸੀਗਾ ਇਹ ਗੱਲ ਕਹਿ ਕੇ, ਕਿਉਂਕਿ ਜਿਹੜਾ ਕਹਿ ਰਹੇ ਨੇ ਕਿ ਪੁਲਿਸ ਮੁਲਾਜ਼ਮ ਤਾਂ ਉਹ ਨਸ਼ੇ ਦੇ ਵਿੱਚ ਸੀਗਾ, ਉਹ ਤੋਂ ਦੁਬਾਰਾ ਘਵਾ ਕੇ ਵੀ ਐਂ ਜੇ ਫੋਨ ਫੜ ਕੇ ਵੀਡੀਓ ਤਾਂ ਬਣਾਈ ਲੈਣੀ ਸੀ। ਜਦੋਂ ਰਾਜਵੀਰ ਜਵੰਦੇ ਦੇ ਅੰਤਿਮ ਸੰਸਕਾਰ ਤੇ ਨੀਚੇ ਡੰਡੇ ਲਾ ਸਕਦੇ ਨੇਗੇ ਤਾਂ ਆਪਣੇ ਫੋਨ ਤੋਂ ਆਪਣੇ ਫੋਨ ਦਾ ਕੈਮਰਾ ਔਨ ਕਰਕੇ ਇਹ ਕਿਸੇ ਪੁਲਿਸ ਮੁਲਾਜ਼ਮ ਦੀ ਵੀਡੀਓ ਨਹੀਂ ਰਿਕਾਰਡ ਕਰ ਸਕਦੇ ਹੈਗੇ? ਕਰਨੀ ਸੀਗੀ ਉਹ ਬੰਦੇ ਨੇ, ਬਿਲਕੁਲ ਐਵੇਂ ਹੀ ਕਰਨਾ ਸੀ ਜੇ ਇਹ ਗੱਲ ਸਹੀ ਹੁੰਦੀ। ਆਪਾਂ ਇਹ ਮੰਨ ਲੈਂਦੇ ਕਿ ਯਾਰ ਜਮਾਂ ਸਹੀ ਹੈ ਇਹ ਗੱਲ, ਪੰਜਾਬ ਦੇ ਵਿੱਚ ਛੇ ਛੇ ਫੁੱਟੇ ਜਵਾਨ ਚਾਹੀਦੇ ਨੇਗੇ ਉਹ ਪੁਲਿਸ ਮੁਲਾਜ਼ਮ ਨੂੰ ਕਿ ਪੰਜਾਬ ਦੇ ਵਿੱਚ ਮੁੰਡੇ ਮਾਰਨੇ ਨੇਗੇ, ਪੰਜਾਬ ਦੇ ਵਿੱਚ ਇੱਕ ਲੱਖ ਮੁੰਡਾ ਮਾਰਨਾਗਾ। ਕਿਵੇਂ ਮਾਰਨਾਗਾ, ਕਿਹੜੀ ਸਟ੍ਰੈਟਜੀ ਦੇ ਨਾਲ ਮਾਰਨਾਗਾ, ਇਹ ਤਾਂ ਅੰਕਲ ਨੇ ਦੱਸਿਆ ਨਹੀਂ ਹੈਗਾ ਨਾ। ਮਤਲਬ ਕਿ ਹੁਣ ਉਹ ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਹੁਣ ਜਿਹੜਾ ਆਪਰੇਸ਼ਨ ਪ੍ਰਹਾਰ ਚੱਲਿਆ ਸੀਗਾ ਉਹਦੇ ਵਿੱਚ ਗੈਂਗਸਟਰਾਂ ਨੂੰ ਫੜ ਕੇ ਲੈ ਕੇ ਜਾਂਦੇ ਸੀਗੇ, ਜੇ ਕੋਈ ਭੱਜਦਾ ਸੀਗਾ ਉਹਦਾ ਐਨਕਾਊਂਟਰ ਕਰਦੇ ਸੀਗੇ। ਹੁਣ ਕਿਵੇਂ ਮਾਰਨਾ? ਚਿੱਟੇ ਨਾਲ ਮਾਰਨਾਗਾ, ਕੋਈ ਕੈਮੀਕਲ ਰਿਲੀਜ਼ ਕਰਨਗੇ ਕਿ ਪੰਜਾਬ ਦੇ ਵਿੱਚ ਇੱਕ ਲੱਖ ਮੁੰਡਾ ਮਰ ਜਾਊਗਾ, ਜਾਂ ਪੰਜਾਬ ਪੁਲਿਸ ਘਰਾਂ 'ਚ ਵੜਿਆ ਕਰੂਗੀ, ਮੁੰਡਿਆਂ ਨੂੰ ਚੱਕਿਆ ਕਰੂਗੀ ਤੇ ਉਹਨਾਂ ਨੂੰ ਮਾਰ ਦਿਆ ਕਰੂਗੀ, ਜਾਂ ਐਂ ਕਰੂਗਾ। ਅਸਲ ਦੇ ਵਿੱਚ ਨਾ ਪੰਜਾਬ ਦੇ ਵਿੱਚ ਜਿੰਨਾ ਗੰਦ ਫੈਲਿਆ ਹੋਇਆ ਹੈਗਾ, ਪੰਜਾਬ ਦੇ ਵਿੱਚ ਜਿੰਨਾ ਡਰ ਦਾ ਮਾਹੌਲ ਆ ਗੈਂਗਸਟਰਵਾਦ ਦਾ, ਓਨਾ ਇਦੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਹੈਗਾ। ਆਪਾਂ ਹਮੇਸ਼ਾ ਕਹਿੰਦੇ ਰਹਿੰਦੇ ਸੀ, ਐਗਜ਼ਾਮਪਲਾਂ ਦਿੰਦੇ ਹੁੰਦੇ ਸੀ, ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀਗੀ ਉਦੋਂ ਬਹੁਤ ਲੋਕਾਂ ਨੇ ਸਟੇਟਸ ਪਾਏ ਸੀਗੇ ਵੀ ਜਿਵੇਂ ਯੋਗੀ ਨੇ ਯੂਪੀ ਸਾਫ਼ ਕੀਤਾਗਾ। ਯੋਗੀ ਪਹਿਲੀ ਵਾਰ ਸੀਐਮ ਬਣਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਉਹਨੇ ਮਾਰਚ ਤੋਂ ਹੀ ਆਪਣਾ ਕੰਮ ਸ਼ੁਰੂ ਕਰ ਲਿਆ ਸੀਗਾ। ਉਹਨੇ ਜੇਲ੍ਹਾਂ 'ਚ ਬੈਠੇ ਗੈਂਗਸਟਰਾਂ ਨੂੰ ਮਰਵਾਤਾ ਸੀਗਾ ਵੀ ਮੈਂ ਆਪਣੇ ਯੂਪੀ ਦੇ ਵਿੱਚ ਗੰਦ ਨਹੀਂ ਬਰਦਾਸ਼ਤ ਕਰੂੰਗਾ, ਵੀ ਮੈਂ ਆਪਣੇ ਯੂਪੀ ਨੂੰ ਜਿਹੜਾ ਉੱਥੇ ਚੱਲਿਆ ਹੋਇਆ ਸੀਗਾ ਕਿ ਬਾਹੂਬਲੀ ਕਿਹੜਾ ਹੋਊਗਾ, ਕਿਹੜਾ ਏਰੀਏ ਦੇ ਬੰਦੇ ਮਾਰ ਕੇ ਉਹ ਵੱਡਾ ਡਾਊਨ ਬਣ ਜਾਊਗਾ, ਉਹ ਸਾਰਾ ਕੁਝ ਉਹਨੇ ਬੰਦ ਕਰ ਦਿੱਤਾ ਸੀਗਾ। ਸਾਰੇ ਲੋਕ ਡਰਨ ਲੱਗੇ ਸੀਗੇ। ਹੁਣ ਅਗਰ ਤੁਸੀਂ ਯੂਪੀ ਦੇ ਵਿੱਚ ਜਾਓਗੇ ਨਾ, ਤੁਸੀਂ ਰਾਤ ਨੂੰ ਵੀ ਯੂਪੀ ਦੀਆਂ ਸੜਕਾਂ ਤੇ ਘੁੰਮੋਗੇ ਨਾ, ਤੁਹਾਨੂੰ ਡਰ ਨਹੀਂ ਲੱਗਣਾ। ਪੰਜਾਬ ਦੇ ਵਿੱਚ ਮੂੰਹ ਨੇਰੇ ਤੁਸੀਂ ਬਾਹਰ ਨਿਕਲ ਕੇ ਦਿਖਾ ਦਿਓ, ਕੱਲਾ ਬੰਦਾ, ਹੁਣ ਸਾਡੇ ਪਿੰਡ ਤੋਂ ਦੂਸਰਾ ਪਿੰਡ ਜਿਹੜਾ ਹੈਗਾ ਗਾ ਦੋ ਕਿਲੋਮੀਟਰ ਦੀ ਦੂਰੀ ਤੇ ਹੈਗਾ। ਹੁਣ ਇਹ ਦੋ ਕਿਲੋਮੀਟਰ ਦੀ ਦੂਰੀ ਰਾਤ ਨੂੰ ਕੋਈ ਇਕੱਲਾ ਬੰਦਾ ਮੋਟਰਸਾਈਕਲ ਤੇ ਨਹੀਂ ਜਾਂਦਾ ਹੈਗਾ। ਉਹਨੂੰ ਡਰ ਹੁੰਦਾਗਾ ਕਿ ਮੈਨੂੰ ਰਾਤ ਨੂੰ ਕੋਈ ਉੱਥੇ ਘੇਰ ਕੇ ਮੈਨੂੰ ਲੁੱਟ ਨਾ ਲਵੇ। ਲੁੱਟ ਵੀ ਲੈਂਦੇ ਨੇਗੇ। ਹੁਣ ਸਾਡੇ ਜਿਹੜੇ ਖੇਤ ਜਾਂਦੇ ਨੇਗੇ, ਜੇ ਉਹ ਜੇਬ ਦੇ ਵਿੱਚ ਸੌ ਪੰਜਾਹ ਰੁਪਏ ਪਾ ਕੇ ਜਾਂਦੇ ਨੇਗੇ ਆਪਣੀ ਜੇਬ ਦੇ ਵਿੱਚ, ਕਿਉਂਕਿ ਰਸਤੇ ਦੇ ਵਿੱਚ ਉਹਨਾਂ ਨੂੰ ਘੇਰਦੇ ਨੇਗੇ, ਘੇਰ ਕੇ ਜੇ ਪੈਸੇ ਨਾ ਹੋਣ ਤਾਂ ਕੁੱਟਦੇ ਨੇਗੇ ਵੀ ਤੂੰ ਪੈਸੇ ਕਿਉਂ ਨਹੀਂ ਲੈ ਕੇ ਆਇਆ। ਜਿਹੜੇ ਹੈਗੇ ਨੇ ਬੰਦੇ, ਜੋ ਵੀ ਚਾਹੇ ਚਿੱਟੇ ਵਾਲੇ ਹੋਣਗੇ, ਚਾਹੇ ਜੋ ਵੀ ਗੈਂਗਸਟਰ ਹੋਣਗੇ, ਉਹ ਕੁੱਟਦੇ ਨੇਗੇ ਵੀ ਤੂੰ ਪੈਸੇ ਕਿਉਂ ਨਹੀਂ ਲੈ ਕੇ ਆਇਆ। ਹੁਣ ਬੰਦੇ ਜਿਹੜੇ ਖੇਤਾਂ ਨੂੰ ਜਾਂਦੇ ਨੇਗੇ, ਉਹ ਜੇਬ ਦੇ ਵਿੱਚ ਪੈਸੇ ਹੁੰਦੇ ਨੇ ਉਹਨਾਂ ਦਾ ਸੌ ਪੰਜਾਹ ਰੁਪਏ, ਵੀ ਉਹ ਚੱਲ ਉਹ ਖੋਹਣਗੇ ਮੈਥੋਂ, ਸਾਨੂੰ ਕੁੱਟਣਗੇ ਤਾਂ ਨਹੀਂ ਕੁੱਟਣਗੇ, ਵੀ ਮੈਂ ਪੈਸੇ ਡੇਢ ਸੌ ਸੌ ਡੇਢ ਸੌ ਰੁਪਇਆ ਦੇ ਕੇ ਤਾਂ ਮੈਂ ਲੰਘ ਜੂੰਗਾ। ਹੁਣ ਕੱਲ੍ਹ ਦੀ ਗੱਲ ਆ ਗਈ, ਰਾਣਾ ਬਲਾਚੌਰੀਆ ਕੇਸ ਦੇ ਵਿੱਚ ਸੋ ਮੋਟੋ ਲਿਆ ਸੀਗਾ ਮਾਨਯੋਗ ਹਾਈ ਕੋਰਟ ਨੇ, ਤੇ ਪੰਜਾਬ ਦੇ ਡੀਜੀਪੀ ਨੂੰ, ਏਡੀਜੀਪੀ ਨੂੰ ਤੇ ਐਸਐਸਪੀ ਨੂੰ, ਆਪਣੇ ਜਿਹੜੇ ਪਟਿਆਲਾ ਰੇਂਜ ਦੇ ਨੇਗੇ, ਮੋਹਾਲੀ, ਇਹ ਸਾਰਿਆਂ ਨੂੰ ਤਲਬ ਕੀਤਾ ਹੋਇਆ ਸੀਗਾ। ਸੋ ਮੋਟੋ ਹੁੰਦਾਗਾ ਕਿ ਕੋਰਟ ਕੋਲ ਇੱਕ ਪਾਵਰ ਹੁੰਦੀ ਹੈਗੀ ਵੀ ਕੋਈ ਕੇਸ ਕਰੇ ਨਾ ਕਰੇ, ਉਹ ਸਿੱਧੇ ਹੀ ਜੇ ਕੋਈ ਕਾਰਵਾਈ ਹੋ ਗਈ ਹੋਵੇ ਤਾਂ ਉਹ ਕਿਸੇ ਨੂੰ ਵੀ ਤਲਬ ਕਰ ਸਕਦੇ ਨੇਗੇ ਵੀ ਆਹ ਕਾਰਵਾਈ ਹੋਈ ਕਿਉਂ, ਸਾਨੂੰ ਸਪਸ਼ਟੀਕਰਨ ਦੇਵੋ। ਹੁਣ ਦੂਸਰੇ ਪਾਸੇ, ਇੱਕ ਪਾਸੇ ਤਾਂ ਪੰਜਾਬ ਦੇ ਡੀਜੀਪੀ ਆਪਣਾ ਪੱਖ ਰੱਖ ਰਹੇ ਸੀਗੇ ਵੀ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ ਉਹ ਕਿਉਂ ਖਰਾਬ ਹੋਈ ਆ, ਕਿਵੇਂ ਚੱਲ ਰਿਹਾ ਕੰਮ, ਅਸੀਂ ਕਿਵੇਂ ਠੀਕ ਕਰ ਰਹੇ ਹੈਗੇ। ਉਸੇ ਟਾਈਮ ਉਸੇ ਜਗ੍ਹਾ ਦੇ ਬਾਹਰ, ਉਸੇ ਜਗ੍ਹਾ ਤੋਂ ਥੋੜ੍ਹੀ ਜਿਹੀ ਦੂਰ ਜਾ ਕੇ ਦੇਖਿਆ ਤਾਂ ਇੱਕ ਬੰਦੇ ਦਾ ਕਤਲ ਕੀਤਾ ਹੋਇਆ ਸੀਗਾ, ਜਿਹਦਾ ਨਾਮ ਸੀਗਾ ਗੁਰਵਿੰਦਰ ਸਿੰਘ। ਉਹ ਗੁਰਲਾਲ ਬਰਾੜ ਦੇ ਕਤਲ ਦੇ ਵਿੱਚ ਹੈਗਾ ਸੀ ਜਾਂ ਨਹੀਂ ਹੈਗਾ ਸੀ, ਉਹ ਬਾਅਦ ਦੀਆਂ ਗੱਲਾਂ ਨੇ, ਬੰਦਾ ਤਾਂ ਮਾਰਤਾ ਨਾ। ਮਤਲਬ ਕਿ ਉਹ ਬੰਦੇ ਨੂੰ ਡਰ ਹੀ ਨਹੀਂ ਕੋਈ। ਇੱਕ ਪਾਸੇ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈਗਾ, ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂਗੇ ਵੀ ਭਾਈ ਆਪਣੇ ਭਾਅ ਦਾ ਤਾਂ ਸੋਸ਼ਲ ਮੀਡੀਆ ਤੇ ਅੱਧਾ ਅੱਧਾ ਝੂਠ ਹੁੰਦਾਗਾ, ਅੱਧਾ ਝੂਠ ਹੁੰਦਾ। ਆਪਾਂ ਨੂੰ ਤਾਂ ਐਂ ਲੱਗ ਰਿਹਾ ਹੈਗਾ ਵੀ ਸਾਰੇ ਗੈਂਗਸਟਰਾਂ ਨੂੰ ਮਾਰ ਹੀ ਰਹੀ ਹੈਗੀ ਪੁਲਿਸ, ਕੋਈ ਫੜ ਹੀ ਨਹੀਂ ਰਹੀ ਹੈਗੀ। ਹੁਣ ਤੁਹਾਨੂੰ ਦੱਸਦੇ ਹਾਂ, ਦੋ ਹਜ਼ਾਰ ਪੱਚੀ ਦੇ ਵਿੱਚ ਲਗਭਗ ਨੌ ਸੌ ਬੰਦਾ ਫੜਿਆ ਸੀਗਾ ਪੁਲਿਸ ਨੇ, ਜਿਹੜਾ ਕ੍ਰਾਈਮ ਦੇ ਵਿੱਚ, ਮਤਲਬ ਕਿ ਗੈਂਗਸਟਰ ਵਾਲੇ ਕ੍ਰਾਈਮ ਦੇ ਵਿੱਚ ਅੜਿਆ ਹੋਇਆ ਸੀਗਾ, ਤੇ ਪੰਜਾਬ ਪੁਲਿਸ ਨੇ ਪੰਤਾਲੀ ਸੌ ਤੋਂ ਪਲੱਸ ਬੰਦਾ ਬਹੱਤਰ ਘੰਟੇ ਦੇ ਵਿੱਚ ਫੜ ਕੇ ਜੇਲ੍ਹ ਦੇ ਵਿੱਚ ਤੁੰਨਿਆ। ਹੁਣ ਸਿੱਧੂ ਮੂਸੇਵਾਲੇ ਦਾ ਆਪਾਂ ਸਾਰਿਆਂ ਸਾਰਿਆਂ ਸਾਹਮਣੇ ਇੱਕ ਐਗਜ਼ਾਮਪਲ ਆ ਗਈ ਵੀ ਜਦੋਂ ਪੁੱਤ ਚਲਾ ਜਾਂਦਾਗਾ, ਚੱਲ ਉਹ ਤਾਂ ਫਿਰ ਵੀ ਉਹਨਾਂ ਕੋਲ ਪੈਸਾ ਗਾ, ਸ਼ੋਹਰਤ ਆ ਗਈ, ਸਾਰਾ ਕੁਛ ਆ ਗਿਆ, ਉਹਨਾਂ ਕੋਲ ਪਾਵਰ ਵੀ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਕੋਲ, ਉਹ ਸਿਕਿਉਰਿਟੀ ਵੀ ਆ, A to Z ਚੀਜ਼ਾਂ ਨੇਗੀਆਂ। ਬਲਵਿੰਦਰ ਸਿੰਘ ਬਲਵਿੰਦਰ ਸਿੰਘ ਬੁਲਟ ਖਾੜਕੂਬਾਦ ਦੇ ਵਿੱਚ ਵੱਡਾ ਨਾਮ ਸੀਗਾ ਉਹਨਾਂ ਦਾ। ਉਹਨਾਂ ਦੇ ਮਾਤਾ ਪਿਤਾ ਨੂੰ ਜਾ ਕੇ ਇੱਕ ਵਾਰ ਮਿਲ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਆਹ ਰਾਹ ਦੇ ਉੱਤੇ ਚੱਲੇ ਦਾ ਕੀ ਹਰਜਾਨਾ ਭੁਗਤਣਾ ਪੈਂਦਾਗਾ। ਉਹ ਦਿਹਾੜੀ ਜਾਂਦੇ ਨੇਗੇ, ਉਹਨਾਂ ਦੀ ਅੱਸੀ ਅੱਸੀ ਸਾਲ ਦੀ ਉਮਰ ਹੈਗੀ, ਦਿਹਾੜੀ ਤੇ ਜਾਣਾ ਮਜਬੂਰੀ ਆ ਉਹਨਾਂ ਦੀ ਪੇਟ ਪਾਲਣ ਦੇ ਲਈ। ਇਹ ਰਾਹਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ। ਹਲੇ ਵੀ ਇੱਕ ਤੁਸੀਂ ਕਹਿੰਦੇ ਹੋ ਕਿ ਹੁਣ ਯੂਪੀ, ਆਪਾਂ ਕਹਿੰਦੇ ਸੀਗੇ ਵੀ ਯੂਪੀ ਨੇ ਐਂ ਕਰਤਾ, ਫਲਾਨਾ ਕਰਤਾ, ਹੁਣ ਜੇ ਆਪਣੇ ਲਈ ਸਰਕਾਰ ਕੁਛ ਕਰਨ ਲੱਗੀ ਹੈਗੀ, ਆਪਾਂ ਇਹਨੂੰ ਗਾਲਾਂ ਕੱਢਣ ਲੱਗ ਜਾਈਏ। ਮੈਂ ਕਦੇ ਵੀ ਆਮ ਆਦਮੀ ਪਾਰਟੀ ਦੀ ਸਪੋਰਟ ਨਹੀਂ ਕੀਤੀ ਹੈਗੀ, ਕਦੇ ਵੀ, ਸ਼ੁਰੂ ਤੋਂ ਲੈ ਕੇ ਹਮੇਸ਼ਾ ਹੀ ਇਹਦੇ ਐਂਟੀ ਰਿਹਾਗਾ। ਪਰ ਇਹ ਗੱਲ ਜਿਹੜਾ ਕਿ ਇਹਨਾਂ ਨੇ ਕੀਤਾਗਾ ਕਿ ਅਸੀਂ ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ ਆਪਰੇਸ਼ਨ ਚਲਾਇਆ ਪ੍ਰਹਾਰ, ਉਹ ਬਹੁਤ ਵਧੀਆ ਕੀਤਾਗਾ। ਮੈਂ ਆਪਣੇ ਲਵੇ ਤਵੇ ਦੇ ਸੱਠ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਮੈਂ ਨਹੀਂ ਸੁਣਿਆ ਕਿਸੇ ਨੂੰ ਨਜਾਇਜ਼ ਚੱਕਿਆ ਹੋਊਗਾ ਇਹਨਾਂ ਨੇ, ਨਜਾਇਜ਼ ਕਿਸੇ ਨੂੰ ਮਾਰਤਾ, ਨਹੀਂ, ਸਾਰਾ ਕੁਝ ਨਾਰਮਲ ਜਿਵੇਂ ਹੈਗਾ ਉਵੇਂ ਹੀ ਚੱਲ ਰਿਹਾ ਹੈਗਾ। ਹੁਣ ਇੰਨਾ ਜਿਹੜੇ ਪੁਲਿਸ ਵਾਲੇ ਹੈਗੇ ਨੇ, ਇਹ ਵੀ ਤਾਂ ਬੰਦੇ ਨੇਗੇ, ਇਹ ਵੀ ਤਾਂ ਨਜਾਇਜ਼ ਮਾਰਨ ਤੋਂ ਪਹਿਲਾਂ ਇਹ ਵੀ ਤਾਂ ਆਪਦੇ ਬਾਰੇ ਸੋਚਦੇ ਨੇਗੇ। ਹੁਣ ਇਹ ਤਾਂ ਹੈ ਨਹੀਂਗਾ ਕਿ ਇਹ ਰਾਖਸ਼ ਉਤਰੇ ਹੋਏ ਨੇਗੇ ਅਲੱਗ ਤੋਂ ਵੀ ਇਹਨਾਂ ਦੇ ਹੱਥਾਂ 'ਚ ਜਿਹੜੇ ਬੰਦੂਕਾਂ ਨੇ ਇਹ ਸ਼ੁਰੂ ਤੋਂ ਹੀ ਨੇਗੀਆਂ, ਇਹ ਤਾਂ ਬਸ ਜਿਹਨੂੰ ਚਾਹਣ ਉਹ ਠੋਕ ਦਿਆ ਕਰਨ। ਆਰਮੀ ਦੇ ਵਿੱਚ ਵੀ ਜਦੋਂ ਸਾਹਮਣੇ ਵਾਲੇ ਬੰਦੇ ਨੂੰ ਮਾਰਦੇ ਨੇ ਨਾ, ਤਾਂ ਦੁੱਖ ਹੁੰਦਾ ਮਨ ਦੇ ਵਿੱਚ। ਹੁਣ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਸੀਗੀ, ਉਹ ਇੱਕ ਆਹ ਵੀਡੀਓ ਵਾਇਰਲ ਹੋ ਰਹੀ ਸੀ। ਇਹ ਮੁੰਡਾ ਸੀਗਾ, ਇਹ ਰੌਲਾ ਪਾਈ ਜਾਂਦਾ ਗਾ ਕਿ ਸਾਨੂੰ ਪੁਲਿਸ ਚੱਕ ਕੇ ਲੈ ਕੇ ਜਾ ਰਹੀ ਆ, ਸਾਨੂੰ ਪਤਾ ਨਹੀਂ ਕਿੱਧਰ ਲੈ ਕੇ ਜਾ ਰਹੀ ਆ। ਹੁਣ ਜਿਹੜੇ ਆਮ ਦੇਖਣ ਵਾਲੇ ਵਿਊਅਰ ਨੇ, ਉਹਨਾਂ ਨੂੰ ਤਾਂ ਐਂ ਲੱਗਿਆ ਹੋਊਗਾ ਵੀ ਇਹ ਕਿਤੇ ਜਿਹੜੇ ਮੁੰਡੇ ਨੇਗੇ ਇਹ ਬੱਸ ਦੇ ਵਿੱਚ ਬੈਠੇ ਸੀਗੇ, ਪੁਲਿਸ ਆਈ, ਪੁਲਿਸ ਨੇ ਚੜ੍ਹ ਕੇ ਡਰਾਈਵਰ ਦੇ ਕੰਨ ਪੱਟੀ ਤੇ ਲਾ ਲਿਆ ਵੀ ਚੱਲ ਜਿੱਧਰ ਅਸੀਂ ਕਹਿੰਦੇ ਉੱਧਰ ਚੱਲ ਤੂੰ, ਹੋਰ ਨਹੀਂ ਕਿਤੇ ਜਾਣਾ ਹੈਗਾ। ਵੀ ਫਿਰ ਮੁੰਡੇ ਰੌਲਾ ਪਾਉਣ ਲੱਗੇ ਵੀ ਯਾਰ ਸਾਨੂੰ ਕਿੱਧਰ ਲੈ ਕੇ ਜਾ ਰਹੇ ਹੋ, ਕਿੱਧਰ ਲੈ ਕੇ ਜਾ ਰਹੇ ਹੋ। ਇਹ ਮੁੰਡੇ ਪ੍ਰੋਟੈਸਟ ਕਰ ਰਹੇ ਸੀ, ਇਹ ਇਕੱਲਾ ਕਿਉਂ ਰੌਲਾ ਪਾ ਰਿਹਾ, ਬਾਕੀ ਕਿਉਂ ਚੁੱਪਚਾਪ ਬੈਠੇ ਨੇ? ਹਾਲਾਂਕਿ ਇਹਦੇ ਨਾਲ ਦਾ ਮੁੰਡਾ ਵੀ ਇਹਨੂੰ ਕਹਿ ਰਿਹਾ ਹੈਗਾ ਵੀ ਚੁੱਪ ਕਰ ਜਾਓ, ਚੁੱਪ ਕਰ ਜਾਓ, ਚੁੱਪ ਕਰ ਜਾਓ। ਉਹ ਜਿਹੜਾ ਪੁਲਿਸ ਵਾਲਾ ਸੀਗਾ ਉਹ ਕੀ ਕਹਿ ਰਿਹਾ ਸੀਗਾ ਵੀ ਤੁਹਾਡਾ ਪ੍ਰੋਟੈਸਟ ਕਰਨਾ ਹੱਕ ਹੈਗਾ, ਸਾਡਾ ਉਸ ਪ੍ਰੋਟੈਸਟ ਨੂੰ ਖਤਮ ਕਰਨਾ ਸਾਡੀ ਡਿਊਟੀ ਹੈਗੀ, ਤਾਂ ਕਰਕੇ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂਗੇ। ਉਹ ਕਿਸੇ ਜਗ੍ਹਾ ਦੇ ਉੱਤੇ ਧਰਨਾ ਲਾਈ ਬੈਠੇ ਸੀ, ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਬੱਸ ਦੇ ਵਿੱਚ ਬਿਠਾਇਆ। ਹੁਣ ਬੱਸ ਦੇ ਵਿੱਚ ਕਿਉਂ ਬਿਠਾਉਂਦੇ ਨੇਗੇ? ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ ਕਈ ਵਾਰੀ ਮਜੀਠੀਆ ਨੂੰ ਫੜ ਕੇ ਘੜੀਸ ਕੇ ਕਿਤੇ ਧਰਨੇ ਤੋਂ ਉਠਾ ਕੇ ਲੈ ਕੇ ਜਾਂਦੇ ਦੀ ਵੀਡੀਓ ਤਾਂ ਤੁਸੀਂ ਦੇਖੀ ਹੋਊਗੀ ਸਾਰਿਆਂ ਨੇ। ਉਵੇਂ ਹੀ ਇਹਨਾਂ ਮੁੰਡਿਆਂ ਨੂੰ ਉੱਥੋਂ ਚੱਕ ਕੇ ਲੈ ਕੇ ਗਏ ਤਾਂ ਥਾਣੇ ਦੇ ਵਿੱਚ ਜਾ ਕੇ ਰਿਲੀਜ਼ ਕਰਤਾ। ਹੁਣ ਇਹ ਸੋਸ਼ਲ ਮੀਡੀਆ ਦੇ ਉੱਤੇ ਇੱਦਾਂ ਪੇਸ਼ ਕੀਤੀ ਗਈ ਵੀ ਪਤਾ ਨਹੀਂ ਇਹ ਕਿਤੇ ਮੁੰਡੇ ਬੱਸ 'ਚ ਬੈਠੇ ਸੀਗੇ ਤੇ ਪੁਲਿਸ ਚੜ੍ਹੀ ਤੇ ਡਰਾਈਵਰ ਦੇ ਐਂ ਰੱਖਿਆ ਵੀ ਚੱਲ ਜਿੱਧਰ ਨੂੰ ਅਸੀਂ ਕਹਿੰਦੇ ਉੱਧਰ ਚੱਲ, ਵੀ ਬੱਸ ਦੇ ਵਿੱਚ ਹੋਰ ਕੋਈ ਬੁੜੀ ਹੈ ਹੀ ਨਹੀਂ ਹੈ, ਵੀ ਜੇ ਖੜੀ ਹੋਊਗੀ ਕੋਈ ਲੇਡੀਜ਼ ਹੋਊਗਾ, ਕੋਈ ਬਜ਼ੁਰਗ ਹੋਊਗਾ, ਇਕੱਲੇ ਨੌਜਵਾਨ ਕਿਵੇਂ ਹੋਣਗੇ? ਹਰ ਇੱਕ ਹੁਣ ਇੱਕ ਵੀਡੀਓ ਹੈਗੀ ਆ, ਗੁਰਦੁਆਰਾ ਸਾਹਿਬ ਕੋਲੋਂ ਮੁੰਡੇ ਨੂੰ ਅਰੈਸਟ ਕੀਤਾ ਗਿਆ ਹੈਗਾ। ਹੁਣ ਇਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈਗਾ, ਇਹਦੇ ਵਿੱਚ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਹੈਗਾ ਵੀ ਮੁੰਡਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਸੀਗਾ, ਉਹਨੂੰ ਫੜਿਆ ਗੁਲਾਮੇ ਤੋਂ, ਪੁਲਿਸ ਕਹਿੰਦੀ ਚੱਲ ਸਾਡੇ ਨਾਲ। ਉਹ ਮੁੰਡਾ ਘਰੇ ਪੜ੍ਹਾਈ ਕਰਕੇ ਆਇਆ ਸੀਗਾ, ਲਾਅ ਦੀ ਪੜ੍ਹਾਈ ਕਰ ਰਿਹਾ ਸੀਗਾ। ਮੰਨ ਲਾ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਕਹਿ ਰਹੇ ਨੇਗੇ ਉਹ ਵੀ ਕਿਸੇ ਨਾ ਕਿਸੇ ਕ੍ਰੀਮੀ ਉਹ ਕ੍ਰਾਈਮ ਦੇ ਵਿੱਚ ਜੁੜਿਆ ਹੋਇਆ ਸੀਗਾ, ਉਹਨੂੰ ਨਾਲ ਲੈ ਕੇ ਜਾ ਰਹੇ ਸੀਗੇ। ਹੁਣ ਜੇ ਕੋਈ ਸਬੂਤ ਨਾ ਹੋਊਗਾ, ਕੋਈ ਸਬੂਤ ਨਾ ਹੋਊਗਾ, ਲੋਕ ਰਿਲੀਜ਼ ਵੀ ਹੁੰਦੇ ਨੇਗੇ। ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਨੇ ਜਿਨ੍ਹਾਂ ਦਾ ਕੋਈ ਸਬੂਤ ਹੀ ਨਹੀਂ ਮਿਲਦਾ ਹੈਗਾ, ਪੁਲਿਸ ਫੜ ਕੇ ਲੈ ਜਾਂਦੀ ਹੈ, ਉਦੋਂ ਬਾਅਦ ਉਹ ਰਿਲੀਜ਼ ਹੁੰਦੇ ਨੇਗੇ। ਕਈ ਵਾਰੀ ਬੰਦੇ ਨੇ ਕ੍ਰਾਈਮ ਕੀਤਾ ਵੀ ਹੁੰਦਾ ਤਾਂ ਵੀ ਬੰਦਾ ਰਿਲੀਜ਼ ਹੋ ਜਾਂਦਾ ਗਾ। ਪੁਲਿਸ ਸ਼ੋਅ ਹੀ ਨਹੀਂ ਕਰ ਪਾਉਂਦੀ ਹੈਗੀ ਕਿ ਆਹ ਬੰਦੇ ਨੇ ਕ੍ਰਾਈਮ ਕੀਤਾ ਗਾ। ਪੁਲਿਸ ਨੂੰ ਪਤਾ ਹੁੰਦਾ, ਸਾਰਿਆਂ ਨੂੰ ਪਤਾ ਹੁੰਦਾ ਕਿ ਇਹ ਬੰਦੇ ਨੇ ਕੀਤਾ ਗਾ, ਪਰ ਪੁਲਿਸ ਕੋਰਟ ਦੇ ਵਿੱਚ ਸਾਬਿਤ ਨਹੀਂ ਕਰ ਪਾਉਂਦੀ ਕਿ ਆਹ ਬੰਦੇ ਨੇ ਕ੍ਰਾਈਮ ਕੀਤਾ ਗਾ। ਹੁਣ ਪੰਜਾਬ ਦੇ ਵਿੱਚ ਜੇ ਗੈਂਗਸਟਰਵਾਦ ਖਤਮ ਕਰ ਰਹੇ ਨੇ, ਮੈਂ ਸਭ ਤੋਂ ਵੱਡੀ ਐਗਜ਼ਾਮਪਲ ਦਿੰਦਾ ਗਾ, ਤੁਹਾਡੇ ਮਾਤ ਮੈਂ ਤੁਹਾਨੂੰ ਰਹਿਣ ਦਿਓ, ਤੁਹਾਡੇ ਮਾਤਾ ਪਿਤਾ ਹੋਣ, ਤੁਹਾਡੇ ਮਾਤਾ ਪਿਤਾ ਬਾਜ਼ਾਰ ਦੇ ਵਿੱਚੋਂ ਸਬਜ਼ੀ ਲੈ ਰਹੇ ਹੋਣ, ਹੁਣ ਇੱਕ ਏਟ ਏ ਕੈਟਾਗਰੀ ਦਾ ਗੈਂਗਸਟਰ ਹੋਵੇ, ਉਹ ਤੁਹਾਡੇ ਨਾਲ ਖੜਾ ਹੋਵੇ, ਨਾਲ ਖੜਾ ਹੋਵੇ, ਕੋਈ ਸਬਜ਼ੀ ਵਗੈਰਾ ਲੈ ਰਿਹਾ ਹੋਵੇ, ਹੁਣ ਉਹਦੇ ਦੁਸ਼ਮਣ ਮੋਟਰਸਾਈਕਲ 'ਤੇ ਲੰਘਣ, ਉਹ ਫਟ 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 ਗੋਲੀਆਂ ਚਲਾ ਦੇਣ। ਹੁਣ ਇਕੱਲਾ ਹੈ ਤਾਂ ਹੈ ਨਹੀਂ, ਉਹ ਗੋਲੀਆਂ ਜਿਹੜੀਆਂ ਹੈਗੀਆਂ ਨੇਗੀਆਂ ਵੀ ਆਪਣੇ ਆਪ ਨਿਕਲਣਗੀਆਂ ਪਿਸਤੌਲ ਦੇ ਵਿੱਚੋਂ, ਵੀ ਜਿਹੜਾ ਉਹ ਉਹਨਾਂ ਦਾ ਦੁਸ਼ਮਣ ਆ ਉਹ ਘੁੰਮ ਘੁਮਾ ਕੇ ਉਹਦੇ ਵੱਜਣਗੀਆਂ, ਜਿਵੇਂ ਫਿਲਮਾਂ ਦੇ ਵਿੱਚ ਵੱਜਦੀਆਂ ਹੁੰਦੀਆਂ ਨੇਗੀਆਂ।
ਉਹ ਕਿਸੇ ਦੀ ਵੀ ਲੱਗ ਸਕਦੀਆਂ ਨੇਗੀਆਂ। ਤਾਂ ਕਰਕੇ ਸਰਕਾਰ ਦਾ ਹਮੇਸ਼ਾ ਹਰੇਕ ਵਾਰ ਨਾ ਐਂ ਕਰਿਆ ਕਰੋ ਵੀ ਹਾਂ ਵੀ ਯਾਰ ਸਰਕਾਰ ਐਂ ਕਰਦੀ ਆ, ਧੱਕਾ ਕਰਦੀ ਆ, ਵਾਹ ਕਰਦੀ ਆ। ਕਈ ਵਾਰੀ ਸਰਕਾਰ ਦੀ ਆਪਾਂ ਨੂੰ ਸਪੋਰਟ ਵੀ ਕਰਨੀ ਚਾਹੀਦੀ ਹੈਗੀ। ਜੇ ਸਰਕਾਰ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਕਰ ਰਹੀ ਹੈਗੀ ਤਾਂ ਉਹ ਕਿਹਦੇ ਕਰਕੇ ਕਰ ਰਹੀ ਹੈਗੀ? ਆਪਣੇ ਅਮਨ ਸ਼ਾਂਤੀ ਵਾਸਤੇ, ਹੋਰ ਕਿਹਦੇ ਵਾਸਤੇ ਕਰ ਰਹੀ ਹੈਗੀ? ਹੁਣ ਜਿਹੜੇ ਸ਼ੂਟਰਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਸੀਗਾ, ਸਿੱਧੂ ਮੂਸੇਵਾਲੇ ਨੂੰ ਮਾਰ ਕੇ ਉਹ ਜਿਹੜੇ ਗਾਹਾਂ ਗਏ ਸੀ, ਗਾਹਾਂ ਜਾ ਕੇ ਉਹਨਾਂ ਨੇ ਗੱਡੀ ਖੋਹੀ ਸੀਗੀ ਕਿਸੇ ਬੰਦੇ ਦੀ। ਹੁਣ ਉਹਦੇ ਵੀ ਗੋਲੀ ਮਾਰ ਸਕਦੇ ਸੀਗੇ ਉਹ, ਉਹਦਾ ਕੀ ਕਸੂਰ ਸੀਗਾ? ਉਹਦਾ ਆਪਦੇ ਘਰੋਂ ਆ ਰਿਹਾ ਸੀ ਜਾਂ ਘਰੋਂ ਕਿਤੇ ਜਾ ਰਿਹਾ ਸੀਗਾ, ਕੁਛ ਵੀ ਹੋ ਸਕਦਾ ਸੀਗਾ। ਵੀ ਇਹ ਗੈਂਗਸਟਰਵਾਦ ਪੰਜਾਬ ਦੇ ਵਿੱਚੋਂ ਟੋਟਲੀ ਖਤਮ ਹੋਣਾ ਚਾਹੀਦਾ। ਪੰਜਾਬ ਦੀ ਰਾਜਧਾਨੀ ਬਣ ਚੁੱਕਿਆ ਗਾ। ਇਕੱਲਾ ਗਾਣਿਆਂ ਦੇ ਵਿੱਚ ਹਾ ਹਾ ਹੀ ਠੀਕ ਲੱਗਦਾ ਗਾ। ਇਹ ਅੱਜ ਕੱਲ੍ਹ ਤਾਂ ਐਂ ਮੰਨ ਕੇ ਚੱਲੋ ਕਿ ਵਿਆਹਾਂ ਦੇ ਵਿੱਚ ਹਰੇਕ ਹੀ ਪਿਸਤੌਲ ਦਾ ਲੈ ਆਉਂਦਾ ਗਾ ਗੋਲੀਆਂ ਚਲਾਉਣ ਵਾਸਤੇ ਵੀ। ਦੇਖੋ, ਗਲੋਰੀਫਾਈ ਕੀਤਾ ਗਿਆ ਨਾ ਕਿਉਂਕਿ ਗੈਂਗਸਟਰਵਾਦ ਨੂੰ, ਵੀ ਗੈਂਗਸਟਰ ਬਣਨਾ ਬਹੁਤ ਵੱਡੀ ਸ਼ੈ ਹੈਗੀ। ਜਿੰਨੇ ਵੀ ਗੈਂਗਸਟਰ ਨੇ ਇਹ ਕੈਟਾਗਰੀ ਦੇ, ਸਾਰੇ ਚਾਹੁੰਦੇ ਨੇ ਕਿ ਆਪਣੇ ਘਰੇ ਮੁੜਨਾ। ਮੇਰੇ ਨਾਲ ਮੁੰਡਾ ਪੜ੍ਹਦਾ ਹੁੰਦਾ ਸੀਗਾ, ਮੈਂ ਉਹਨੂੰ ਬੜਾ ਸਮਝਾਉਂਦਾ ਹੁੰਦਾ ਸੀਗਾ ਵੀ ਇਹ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ ਵੀਰੇ, ਤੂੰ ਇੱਧਰ ਨਾ ਜਾਇਆ ਕਰ, ਨਾ ਲੜਾਈ ਚੜਾਈ ਕਰਿਆ ਕਰ। ਉਹ ਕਰਿਆ ਕਰੋ, ਨਹੀਂ ਤੂੰ ਚੜਾਈ ਦੇਖੀ ਤੇਰੇ ਭਰਾ ਦੀ ਹੁੰਦੀ ਜਦੋਂ ਆਹ ਕਰਤਾ ਮੈਂ, ਆਹ ਕਰਤਾ ਮੈਂ। ਅੱਜ ਦੀ ਡੇਟ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਹੈਗਾ। ਮੈਂ ਉਹਨੂੰ ਸਿਰਫ ਇੱਕ ਵਾਰ ਮਿਲ ਕੇ ਆਇਆ ਸੀਗਾ ਤੇ ਉਹ ਬੰਦੇ ਦੀ ਅੱਖ ਦੇ ਵਿੱਚ ਹੰਝੂ ਸੀਗਾ ਵੀ ਜੇ ਮੈਂ ਤੇਰੀ ਕਹੀ ਉਦੋਂ ਗੱਲ ਮੰਨ ਲੈਂਦਾ, ਅੱਜ ਆਪਦੀ ਕੁੜੀ ਕੋਲ ਹੁੰਦਾ ਮੈਂ। ਉਹਦੇ ਕੋਈ ਲੜਕੀ ਹੈਗੀ, ਕਹਿੰਦਾ ਵੀ ਅੱਜ ਮੈਂ ਕੁੜੀ ਕੋਲ ਹੁੰਦਾ ਅੱਜ ਮੈਂ। ਹਲੇ ਵੀ ਮੇਰੀ ਦਸ ਸਾਲ ਦੀ ਸਜ਼ਾ ਪਈ ਹੈਗੀ, ਜਦੋਂ ਨੂੰ ਬਾਹਰ ਆਊਗਾ ਕੁੜੀ ਜਵਾਨ ਹੋ ਜੂਗੀ, ਬੱਚੇ ਜਵਾਨ ਹੋ ਜਾਣਗੇ, ਉਹਨਾਂ ਦਾ ਬਚਪਨ ਦੇਖ ਹੀ ਨਹੀਂ ਪਾਊਗਾ। ਆਪਣਾ ਜਵਾਨੀ ਦਾ ਜਿਹੜਾ ਕਿ ਜਿਹਦੇ ਵਿੱਚ ਮਿਹਨਤ ਕਰਨੀ ਹੁੰਦੀ ਆ, ਪੈਸਾ ਕਮਾਉਣਾ ਹੁੰਦਾ, ਮੋਸਟ ਪ੍ਰਾਈਮ ਟਾਈਮ ਹੁੰਦਾ ਗਾ ਬੰਦੇ ਦਾ, ਉਹ ਟਾਈਮ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਹੈਗਾ। ਜੇ ਭੱਜੂਗਾ ਤਾਂ ਖਤਮ ਹੈਗਾ, ਜੇ ਨਹੀਂ ਭੱਜੂਗਾ ਤਾਂ ਵੀ ਉਹ ਆਪਣੀ ਜਵਾਨੀ ਨੂੰ ਉੱਥੇ ਖਤਮ ਕਰ ਰਿਹਾ ਹੈਗਾ। ਤਾਂ ਮੇਰਾ ਵੀਡੀਓ ਬਣਾਉਣ ਦਾ ਸਿਰਫ ਇਹ ਮੋਟਿਵ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਜਿਹੜਾ ਦਿਖਾਇਆ ਜਾਂਦਾ ਉਹ ਪੂਰਾ ਸੱਚ ਨਹੀਂ ਹੁੰਦਾ, ਉਹ ਅੱਧਾ ਸੱਚ ਹੁੰਦਾ ਗਾ। ਅੱਧਾ ਸੱਚ ਵੀ ਨਹੀਂ ਕਹਿੰਦਾ ਮੈਂ, ਮੈਂ ਕਹੂੰਗਾ ਨੱਬੇ ਪਰਸੈਂਟ ਝੂਠ ਹੁੰਦਾ ਜਿਹੜਾ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਗਾ ਇਹਨਾਂ ਵੀਡੀਓਜ਼ ਦੇ ਵਿੱਚ, ਜਿਹੜਾ ਲੋਕ ਅੱਗ ਵਾਂਗੂ ਵਾਇਰਲ ਕਰ ਰਹੇ ਹੁੰਦੇ ਨੇਗੇ।